ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ। ਕਈ ਗੁਰਮੁਖ ਪਿਆਰੇ ਕਹਿ ਦਿੰਦੇ ਹਨ ਕਿ ਹਾਲ ਦੀ ਸਮਝ ਨਹੀਂ ਆਉਂਦੀ, ਪਰ ਸਾਧ ਸੰਗਤ ਅਸਲ ਵਿੱਚ ਫਿਰ ਕੀਰਤਨ ਦੀ ਰਮਤਾ ਹੁੰਦੀ ਹੈ। ਆਓ ਆਪਣੀ ਸੁਰਤ ਨੂੰ ਇਕਾਗਰ ਕਰਦੇ ਹਾਂ, ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਨਾਲ ਜੋੜੀਏ, ਕੀਰਤਨ ਦੀ ਰਮਤਾ।
ਦੂਜ ਸੁਖ ਹੋਏ, ਤਿਸ ਕਾ ਨਾਮ ਰਖ ਕਰੇ। ਨਾਨਕ ਬਿਗਨ ਨਾ ਲਾਗੈ ਕੋ।
ਆਪ ਸੰਗਤਾਂ ਨੇ ਗੁਰੂ ਕੀ ਗੋਦ ਵਿੱਚ ਸਜ ਕੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਪਰਿਵਾਰ ਦਾ ਹੈਗਾ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਸਰਦਾਰ ਰਣਜੀਤ ਸਿੰਘ ਜੀ ਰਾਣਾ ਠੱਰੂ ਸਾਡੇ ਬਹੁਤ ਪੁਰਾਣੇ ਮਿੱਤਰ ਨੇ ਔਰ ਇਸ ਇਲਾਕੇ ਦੀ ਨਾਮਵਰ ਸ਼ਖਸੀਅਤ ਹੈ ਔਰ ਬੜਿਆਂ ਭੈੜਿਆਂ ਸਮਾਂ 'ਚ ਉਹਨਾਂ ਦੇ ਭਾਈ ਸਾਹਿਬ ਇਸ ਜਹਾਨ ਨੂੰ ਛੱਡ ਕੇ ਚਲੇ ਗਏ ਔਰ ਅੱਜ ਉਹਨਾਂ ਨੇ ਆਪਣੇ ਭੈਣ ਜੀ, ਭਰਜਾਈ ਜੀ ਸ- ਪ੍ਰਭਜੀਤ ਕੌਰ ਜੀ, ਉਹ ਅਕਾਲ ਚਲਾਣਾ ਕਰਕੇ ਗਏ ਨੇ ਔਰ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਆਈ ਹੈ। ਪਰਮਾਤਮਾ ਉਹਨਾਂ ਨੂੰ ਸਵਰਗਾਂ ਵਿੱਚ ਵਾਸਾ ਕਰੇ। ਸਾਰੀ ਸੰਗਤ, ਇਹ ਪਰਿਵਾਰ ਦਾ ਪਿਆਰ ਹੈ ਜਿਹਦੇ ਕਰਕੇ ਬਹੁਤ ਵੱਡੀ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਈ ਹੈ, ਨਹੀਂ ਤੇ ਆਮ ਤੌਰ ਤੇ ਲੋਕ ਕੰਨੀ ਕਤਰਾ ਜਾਂਦੇ ਨੇ। ਮੈਂ ਇਸ ਪਰਿਵਾਰ ਦਾ ਧੰਨਵਾਦ ਕਰਾਂ, ਇਹਨਾਂ ਦਾ ਪਿਆਰ ਆ ਜਿਹੜਾ ਅੱਜ ਸਾਰੇ ਲੋਕਾਂ ਨੂੰ ਖਿੱਚ ਕੇ ਲਿਆ। ਬਹੁਤ ਬਹੁਤ ਧੰਨਵਾਦ।
ਅੱਜ ਤੁਸੀਂ ਪਹੁੰਚੇ ਜੋ ਸ਼ੋਕ ਸਮਾਗਮ 'ਚ, ਕੀ ਕਹਿਣਾ ਚਾਹੋਗੇ ਇਸ ਪਰਿਵਾਰ ਬਾਰੇ?
ਮੈਂ ਅੱਜ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਇੱਕ ਬਹੁਤ ਹੀ ਨਾਮਵਰ ਪਰਿਵਾਰ ਸਰਦਾਰ ਰਣਜੀਤ ਸਿੰਘ ਠੱਰੂ ਹੁਣਾਂ ਦਾ ਜਿਹੜਾ ਪਰਿਵਾਰ ਆ, ਉਹਨਾਂ ਦੇ ਭਰਜਾਈ ਸਰਦਾਰ ਮਹਿੰਗਾ ਸਿੰਘ ਹੁਣਾਂ ਦੇ ਧਰਮ ਪਤਨੀ ਸਰਦਾਰਨੀ ਪ੍ਰਭਜੀਤ ਕੌਰ, ਜੋ ਕੁਝ ਦਿਨ ਪਹਿਲਾਂ ਸਵਰਗਵਾਸ ਹੋ ਗਏ ਸੀ, ਅੱਜ ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਹਾਜ਼ਰ ਹੋਏ। ਇਹ ਇਲਾਕੇ ਦਾ ਇੱਕ ਬਹੁਤ ਹੀ ਨਾਮਵਰ ਤੇ ਮੰਨਿਆ ਪੰਨਿਆ ਪਰਿਵਾਰ ਹੈ, ਨੇਕ ਕਿਰਤ ਕਮਾਈ ਕਰਨ ਵਾਲਾ ਪਰਿਵਾਰ ਆ, ਕਾਰੋਬਾਰੀ ਪਰਿਵਾਰ ਆ, ਖੇਤੀਬਾੜੀ ਕਰਨ ਵਾਲਾ ਪਰਿਵਾਰ ਅਤੇ ਬਹੁਤ ਹੀ ਧਾਰਮਿਕ ਰੁਚੀ ਰੱਖਣ ਵਾਲਾ ਪਰਿਵਾਰ। ਸੋ ਅਸੀਂ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਸਾਰਿਆਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਹਾਜ਼ਰ ਹੋਏ। ਧੰਨਵਾਦ।
ਤੁਹਾਡਾ ਨਾਮ ਜੀ?
ਮੇਰਾ ਨਾਮ ਚੰਗੀ ਤਰ੍ਹਾਂ ਉਹ ਜਾਣਦੇ ਨੇ, ਮੇਰਾ ਨਾਮ ਕਾਬਲ ਸਿੰਘ ਖੱਬੇ।
ਜੀ।
ਹਾਂਜੀ।
ਅੱਜ ਇਸ ਪਰਿਵਾਰ ਦੇ ਦੁੱਖ
ਇਹ ਘਰ ਨਾਲ ਇਹ ਘਰ ਨਾਲ ਸਾਡੀ ਗਹਿਰੀ ਤੇ ਨਜ਼ਦੀਕੀ ਰਿਸ਼ਤੇਦਾਰੀ ਆ। ਸਾਡੀ ਬ- ਜਿਹੜੀ ਬੇਟੀ ਆ, ਉਹ ਇਹ ਘਰ ਦੀ ਜਾਂ ਉਹ ਮਰਨ ਵਾਲੀ ਬੀਬੀ ਜਿਹੜੀ ਆ, ਉਹਨਾਂ ਦੀ ਉਹ ਬਹੂ ਆ, ਨੂੰਹ ਆ। ਤੇ ਇਹਦੀ ਸਾਡੀ ਗੂੜ੍ਹੀ ਰਿਸ਼ਤੇਦਾਰੀ ਆ। ਇਹੋ ਜਿਹਾ ਪਰਿਵਾਰ ਇੱਥੇ ਲਾਗੇ ਹੋਰ ਕੋਈ ਨਹੀਂ ਹੈਗਾ। ਇਹ ਬੰਦੇ ਵਚਨ ਦੇ ਪੱਕੇ, ਹਰ ਇੱਕ ਦੇ ਨਾਲ ਖਲੋਣਾ ਖਲੋਣ ਵਾਲੇ, ਤੁਰਨ ਵਾਲੇ, ਹਰ ਇੱਕ ਬੰਦੇ ਦਾ ਪਿੱਛਾ ਕਰਨ ਵਾਲੇ ਔਰ ਉਹਦੀ ਮਦਦ ਕਰਨ ਵਾਲੇ, ਗਰੀਬਾਂ ਦੇ ਮਸੀਹਾ ਏ। ਇਹਨਾਂ ਦਾ ਚੰਗਾ ਵਧੀਆ ਕਾਰੋਬਾਰ ਆ, ਲੋਕਾਂ ਦੀ ਬਾਂਹ ਫੜਦੇ ਆ, ਲੋਕਾਂ ਨਾਲ ਚੱਲਦੇ ਆ। ਉਹ ਬੀਬੀ ਜਾਣ ਵਾਲੀ ਨੂੰ ਪਰਮੇਸ਼ਰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇੰਨੀਆਂ ਗੱਲਾਂ ਕੀ ਵੇਖ ਰਹੇ ਜੀ ਫਤਿਹ ਦੀ ਜਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।